ਸਤਿਨਾਮ ਸ਼੍ਰੀ ਵਾਹਿਗੁਰੂ ਸਾਹਿਬ ਜੀਓ। ਮੈਂ ਤਾਣ ਦੀਵਾਨ ਤੂੰ ਹੈ ਮੇਰੋ ਸੁਆਮੀ, ਮੈਂ ਤੁਧ ਆਗੈ ਅਰਦਾਸ। ਮੈਂ ਹੋਰ ਥਾਉ ਨਾਹੀ ਜਿਸ ਪੈ ਕਰੋ ਬਿਨੰਤੀ, ਮੇਰਾ ਦੁਖ ਸੁਖ ਤੁਝ ਹੀ ਪਾਸੇ। ਤੀਨੇ ਤਾਪ ਨਿਵਾਰਨ ਹਾਰਾ, ਦੁਖ ਹੰਤਾ ਸੁਖ ਰਾਸ। ਤਾ ਕੋ ਬਿਗਨ ਨ ਕੋ ਲਾਗੈ, ਜਾ ਕੀ ਪ੍ਰਭ ਆਗੈ ਅਰਦਾਸ। ਤਾ ਕੋ ਬਿਗਨ ਨਾ ਕੋ ਲਾਗੈ, ਜਾ ਕੀ ਪ੍ਰਭ ਆਗੈ ਅਰਦਾਸ। ਜੁਗੋ ਜੁਗ ਅਟਲ ਚਵਰ ਛਤਰ ਤਖਤ ਦੇ ਮਾਲਕ, ਦਸਾਂ ਪਾਤਸ਼ਾਹੀਆਂ ਜੀ ਦੀ ਜੋਤ, ਹਾਜ਼ਰ ਨਾਜ਼ਰ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੇ ਪਾਵਨ ਪਵਿੱਤਰ ਸਤਿਗੁਰਾਂ ਦੇ ਸਨਮੁਖ ਹਜ਼ੂਰੀ ਅੰਦਰ ਜੁੜ ਬੈਠੀ ਗੁਰੂ ਪਿਆਰੀ, ਗੁਰੂ ਸਵਾਰੀ, ਗੁਰੂ ਕੀ ਸਾਜੀ ਸਾਜ ਕੇ ਨਿਵਾਜੀ, ਗੁਰੂ ਕਾ ਖਾਸ ਰੂਪ ਖਾਲਸਾ ਸਾਧ ਸੰਗਤ ਜੀਓ। ਆਓ ਕੁਝ ਸਮੇਂ ਲਈ ਸਤਿਗੁਰੂ ਜੀ ਦੇ ਪਾਵਨ ਪਵਿੱਤਰ ਚਰਨ ਕਮਲਾਂ ਦੇ ਨਾਲ ਮਨ ਬਿਰਤੀਆਂ ਇਕਾਗਰ ਕਰਕੇ, ਜੁੜ ਕਰਕੇ ਬਹਿਣ ਦੀ ਕਿਰਪਾਲਤਾ ਕਰੀਏ। ਸਮੇਂ ਔਰ ਸਵਾਸਾਂ ਨੂੰ ਸਫਲਾ ਕਰੀਏ, ਸਤਿਗੁਰਾਂ ਦੀਆਂ ਖੁਸ਼ੀਆਂ ਪ੍ਰਾਪਤ ਕਰਨਾ ਕਰੀਏ। ਚੱਲ ਰਹੀ ਲੜੀਵਾਰ ਸ਼ਬਦ ਵਿਚਾਰ ਕਥਾ ਗੁਰਬਾਣੀ ਸਰਵਣ ਕਰਨਾ ਕਰੀਏ। ਆਪ ਸੰਗਤ ਨੇ ਜੋ ਹੁਣ ਤੱਕ ਲੜੀਵਾਰ ਸ਼ਬਦ ਵਿਚਾਰ ਕਥਾ ਗੁਰਬਾਣੀ ਸਰਵਣ ਕਰਨਾ ਕੀਤੀ ਹੈ, ਉਹ ਵਿਚਾਰ ਇਥੋਂ ਤੱਕ ਸੀ ਕਿ ਜਿਸ ਵੇਲੇ ਸਤਿਗੁਰੂ ਗੁਰੂ ਗੋਬਿੰਦ ਸਿੰਘ ਮਹਾਰਾਜ ਦਸਮ ਪਾਤਸ਼ਾਹ ਸਤਿਗੁਰੂ ਜੀ ਕਲਗੀਧਰ ਗੁਰੂ ਸਾਹਿਬ ਜੀ ਬਹਾਦਰ ਸ਼ਾਹ ਔਰ ਇਹਦਾ ਭਰਾਤਾ ਤਾਰਾ ਆਜ਼ਮ ਔਰੰਗਜ਼ੇਬ ਬਾਦਸ਼ਾਹ ਦੇ ਦੋਨੋਂ ਪੁੱਤਰ ਹੈ, ਇਹਨਾਂ ਦੀ ਆਪਸ ਦੇ ਵਿੱਚ ਯੁੱਧ ਜੰਗ ਸ਼ੁਰੂ ਹੋ ਚੁੱਕੀ ਹੈ, ਜਿਸ ਵਿੱਚ ਸਤਿਗੁਰੂ ਗੁਰੂ ਗੋਬਿੰਦ ਸਿੰਘ ਮਹਾਰਾਜ ਦਸਮ ਪਾਤਸ਼ਾਹ ਕਲਗੀਧਰ ਗੁਰੂ ਸਾਹਿਬ ਜੀ ਬਹਾਦਰ ਸ਼ਾਹ ਦੀ ਮਦਦ ਕਰਨ ਵਾਸਤੇ ਸਤਿਗੁਰੂ ਜੀ ਬਖਸ਼ਿਸ਼ ਰਹਿਮਤ ਕਰਨ ਲੱਗੇ ਨੇ। ਉਸ ਵਕਤ ਤਾਰਾ ਆਜ਼ਮ ਨੇ ਗੁੱਸਾ ਧਾਰਨ ਕਰਕੇ ਆਪਣੇ ਲਸ਼ਕਰ ਨੂੰ ਬਹੁਤ ਉੱਚੀ ਬੰਗਾਰ ਕੇ ਟੁੱਟ ਕੇ ਪੈ ਜਾਣ ਦੀ ਪ੍ਰੇਰਣਾ ਦਿੱਤੀ ਹੈ। ਉਹ ਕਹਿਣ ਲੱਗਾ, ਉਹ ਉਮਰਾਬ, ਤੁਹਾਨੂੰ ਕੀ ਹੋ ਗਿਆ? ਸਭਾ ਦੇ ਵਿੱਚ ਬੈਠ ਕੇ ਬੜੇ ਯਤਨ ਕਰਦੇ ਸੀ, ਬੜੀਆਂ ਗੱਲਾਂ ਕਹਿੰਦੇ ਸੀ, ਬੜੇ ਹੰਕਾਰ ਭਰੇ ਬਚਨ ਬੋਲਦੇ ਸੀ, ਬੜੀਆਂ ਡੀਂਗਾਂ ਮਾਰਦੇ ਸੀ, ਵੱਡੇ ਵੱਡੇ ਤੁਸੀਂ ਅਹੁਦੇ ਪ੍ਰਾਪਤ ਕੀਤੇ, ਤੁਸੀਂ ਨਿਕਰਮੀ ਵਿਚਾਰ ਪ੍ਰਾਪਤ ਕੀਤੀ ਹੈ, ਮੇਰੇ ਕੰਮ ਦੇ ਨਹੀਂ, ਕੰਮ ਨਹੀਂ ਆਏ। ਮੇਰੇ ਭਰਾਤਾ ਬਹਾਦਰ ਸ਼ਾਹ ਦੀ ਥੋੜੀ ਸੈਨਾ, ਪਰ ਉਹ ਥੋੜੀ ਸੈਨਾ ਲੈ ਕੇ ਵੀ, ਥੋੜੀ ਲਸ਼ਕਰ ਲੈ ਕੇ ਵੀ ਸਾਡੇ ਤੇ ਭਾਰੂ ਹੋ ਰਿਹਾ। ਸਾਡੇ ਕੋਲ ਬਹੁਤੀ ਵੱਡੀ ਵਿਚਾਰ ਹੈ, ਬਹੁਤ ਵੱਡੀ ਸੈਨਾ, ਬਹੁਤ ਵੱਡੇ ਹਥਿਆਰ ਹੈ, ਤੋਪਾਂ, ਹਾਥੀ, ਊਠ, ਸੈਨਾ, ਮਹਾਬਲੀ ਯੋਧੇ ਸੂਰਮੇ। ਇਹ ਕਹਿ ਲਈਏ ਕਿ ਜਿੰਨੀ ਤਾਕਤ ਚਾਹੀਦੀ ਉਹ ਤੋਂ ਵੀ ਜ਼ਿਆਦਾ ਵੱਧ ਕੇ 10 ਗੁਣਾ ਤਾਕਤ ਹੈ ਸਾਡੇ ਕੋਲ। ਪਰ ਫੇਰ ਵੀ ਪਤਾ ਕਿਉਂ ਨਹੀਂ ਲੱਗ ਰਿਹਾ ਕਿ ਬਹਾਦਰ ਸ਼ਾਹ ਸਾਡੇ ਤੇ ਭਾਰੂ ਪੈ ਰਿਹਾ? ਉਹ ਇੰਨਾ ਕਹਿ ਕੇ ਆਪਣੀ ਫੌਜ ਨੂੰ ਲਲਕਾਰ ਰਿਹਾ, ਪ੍ਰੇਰਿਤ ਕਰ ਰਿਹਾ, ਉਹਨਾਂ ਦੇ ਵਿੱਚ ਜਜ਼ਬਾ ਜੋਸ਼ ਭਰ ਰਿਹਾ। ਕਿੱਥੇ ਵੈਰੀ ਦੀ ਥੋੜੀ ਸੈਨਾ ਦਾ ਦਲ ਹੈ, ਉਹ ਯੁੱਧ ਕਰਕੇ ਤੁਹਾਡੀ ਬਰਾਬਰੀ ਕਰ ਰਹੇ ਨੇ। ਸਾਡੇ ਏਡੇ ਵੱਡੇ ਲਸ਼ਕਰ ਦੇ ਉੱਤੇ ਭਾਰੂ ਪੈ ਰਹੇ, ਤੁਸੀਂ ਪ੍ਰਾਣ ਪਿਆਰੇ ਕੀਤੇ ਹੋਏ ਨੇ ਕਿ ਮੇਰੇ ਵੈਰੀ ਭਰਾ ਨਾਲ ਮਿਲ ਗਏ ਹੋ ਜਾਂ ਫਿਰ ਉਹਦੇ ਸਾਥੀ ਸੰਗੀ ਬਣ ਗਏ ਹੋ। ਵੇਖੋ, ਤੁਹਾਡੇ ਹੀ ਥੋੜੇ ਹੀ ਹਨ ਤੁਹਾਡੇ ਸਾਹਮਣੇ ਘੁਟਨੇ ਟੇਕ ਦੇ ਦੇਣਗੇ। ਥੋੜੇ ਜਣੇ ਨੇ ਤੁਹਾਡੇ ਸਾਹਮਣੇ ਘੁਟਨੇ ਟੇਕ ਦੇਵਣਗੇ, ਹਾਰ ਮੰਨ ਲਵਣਗੇ, ਜੇਕਰ ਤੁਸੀਂ ਵੱਡਾ ਜੋਸ਼ ਜਿਤਾ ਕਰਕੇ ਉਹਨਾਂ ਦੇ ਉੱਤੇ ਟੁੱਟ ਕੇ ਪਵੋਗੇ। ਫਿਰ ਵੀ ਕਹਿੰਦੇ ਉਹ ਤੁਹਾਨੂੰ ਦਬਾਈ ਜਾਂਦੇ ਨੇ, ਧੱਕੀ ਜਾਂਦੇ ਨੇ। ਸਾਰੇ ਸੈਨਾਪਤੀ ਨੂੰ ਤਾਰਾ ਆਜ਼ਮ ਨੇ ਆਪ ਡਾਂਟਿਆ, ਆਪ ਉਹਨਾਂ ਨੂੰ ਇਦਾਂ ਕਰਕੇ ਸਖਤਾਈ ਦੇ ਨਾਲ ਬਚਨ ਕਹੇ ਨੇ। ਕਹਿ ਕਹਿ ਕੇ ਜਿੱਥੇ ਕਿੱਥੇ ਖੜੇ ਸਨ ਉੱਥੇ ਭੇਜੇ। ਇਸ ਪ੍ਰਕਾਰ ਕਹਿ ਕੇ ਸਾਰਿਆਂ ਨੂੰ ਸੁਣਾਇਆ।
ਲਸ਼ਕਰ ਵੱਲ ਪ੍ਰੇਰਨ ਵਾਸਤੇ ਵੇਖਿਆ, ਸਾਰੇ ਉਮਰਾਵ ਹਮਲਾ ਕਰਨਾ ਚਾਹੁੰਦੇ ਸਨ। ਨਕੀਬ ਰਣ ਖੇਤਰ ਵਿੱਚ ਰਹਿੰਦਾ ਕਹਿੰਦਾ ਰਿਹਾ ਫਿਰ ਰਿਹਾ ਸੀ। ਲੱਖਾਂ ਦਾ ਲਸ਼ਕਰ ਇੱਕੋ ਵਾਰ ਉਮੰਡ ਕੇ ਆ ਗਿਆ, ਇਦਾਂ ਟੁੱਟ ਕੇ ਆ ਗਿਆ, ਪੈ ਗਿਆ, ਜਿਵੇਂ ਕਹਿੰਦੇ ਅਚਨਚੇਤ ਕਿਸੇ ਵੱਡੇ ਸਾਗਰ ਦੇ ਵਿੱਚ, ਸਮੁੰਦਰ ਦੇ ਵਿੱਚ ਵੱਡੀਆਂ ਲਹਿਰਾਂ ਦਾ ਇਦਾਂ ਤੂਫਾਨ ਆ ਜਾਂਦਾ ਨਾ ਸਮੁੰਦਰ ਦੇ ਵਿੱਚ, ਉਹ ਲਹਿਰਾਂ ਦੀ ਗਿਣਤੀ ਮਿਣਤੀ ਨਹੀਂ ਰਹਿੰਦੀ। ਸਮੁੰਦਰ ਦਾ ਪਾਣੀ ਉਛੱਲੇ ਮਾਰਦਾ, ਬੇਅੰਤ ਕਹਿਰ ਢਾਉਂਦਾ, ਜੋ ਵੀ ਉਹ ਲਹਿਰਾਂ ਦੇ ਵਿੱਚ ਆ ਜਾਂਦਾ ਉਹਨਾਂ ਨੂੰ ਤਬਾਹ ਕਰ ਦਿੰਦਾ। ਇਸੇ ਤਰ੍ਹਾਂ ਕਹਿੰਦੇ ਫੌਜ, ਵੱਡੀ ਫੌਜ, ਵੱਡਾ ਲਸ਼ਕਰ ਆ ਗਿਆ, ਟੁੱਟ ਕੇ ਪੈ ਗਿਆ, ਕੋਈ ਪਤਾ ਨਹੀਂ ਲੱਗਦਾ। ਕਵੀ ਸੰਤੋਖ ਸਿੰਘ ਜੀ ਇੱਥੋਂ ਤੱਕ ਲਿਖਦੇ ਨੇ, ਇੰਨੀ ਫੌਜ ਹੈ, ਆਪਾਂ ਜ਼ਿਕਰ ਕੀਤਾ ਸੀ ਨਾ, ਦੁਬਾਰਾ ਫੇਰ ਰਿਪੀਟ ਕਰ ਦੇਵਾਂ। ਇੰਨੀ ਫੌਜ ਹੈ, ਜਿੱਥੋਂ ਦੀ ਲੰਘਦੇ, ਜੇ ਇਸ ਨਗਰ ਵਿੱਚ ਦੀ ਲੰਘਦੇ ਆ ਜਾਂ ਜਿੱਥੋਂ ਪੜਾਓ ਕਰਦਾ, ਉੱਥੋਂ ਦਾ ਪਾਣੀ ਖਤਮ ਹੋ ਜਾਂਦਾ, ਉੱਥੋਂ ਦਾ ਅੰਨ ਜਲ ਖਤਮ ਹੋ ਜਾਂਦਾ। ਇੰਨੀ ਫੌਜ ਹੈ। ਹੁਣ ਐਡੀ ਵੱਡੀ ਫੌਜ ਹੈ ਕਿ ਜਿਸ ਦਾ ਆਰਲਾ ਬੰਨਾ ਪਾਰਲਾ ਬੰਨਾ ਕਦਾਚਿਤ ਕਿਸੇ ਪ੍ਰਕਾਰ ਕੋਈ ਗਿਣਿਆ ਮਿਣਿਆ ਨਹੀਂ ਜਾ ਸਕਦਾ, ਐਡੀ ਫੌਜ ਹੈ। ਉਹ ਇਦਾਂ ਕਰਕੇ ਟੁੱਟ ਕੇ ਪੈ ਗਈ ਫੌਜ। ਤੇ ਫਿਰ ਕਹਿੰਦੇ ਮਾਨੋ ਹਾਥੀ, ਤੰਦੂਏ ਤੇ ਘੋੜੇ ਮੱਛਾਂ ਵਾਂਗ ਨੇ, ਸਮੂਹ ਧੁਖਦੇ ਹੋਏ ਪਲੀਤੇ ਮਾਨੋ ਬੜਵਾ ਅਗਨੀ ਹੈ। ਸਮੂਹ ਤਲਵਾਰਾਂ ਛੋਟੀਆਂ ਵੱਡੀਆਂ ਨੇ। ਤੇ ਸਤਿਗੁਰ ਦੀ ਕਿਰਪਾ ਰਹਿਮਤ ਵਰਦੀ, ਕਹਿੰਦੇ ਸਮੂਹ ਤਲਵਾਰਾਂ ਛੋਟੀਆਂ ਮੱਛੀਆਂ ਨੇ ਤੇ ਪੈਦਲ ਸੈਨਾ ਮਾਨੋ ਸਾਗਰ ਦੇ ਜਲ ਜੀਵ ਨੇ। ਉਹ ਮਰਿਆਦਾ ਰੂਪ ਕਿਨਾਰਿਆਂ ਨੂੰ ਛੱਡ ਕੇ ਆ ਗਏ। ਫੌਜ ਦਾ ਧਾਵਾ ਕਰਕੇ ਇਸ ਪ੍ਰਕਾਰ ਉਮੰਡ ਪੈ ਜਾਣਾ ਕੀਤੇ ਮੰਡ ਕੇ, ਮਾਨੋ ਬੜੇ ਵੇਗ ਕੇ ਨਾਲ ਸਾਰੇ ਜਲ ਫੈਲ ਗਿਆ ਹੋਵੇ। ਫਿਰ ਵੱਡਾ ਤੋਪਖਾਨਾ ਚੱਲਿਆ ਤੇ ਜੰਬੂਰਿਆਂ ਦੇ ਚੱਲਣ ਨਾਲ ਬਹੁਤ ਉੱਚੀ ਵਿਕਰਾਲ ਆਵਾਜ਼ ਪੈਦਾ ਹੋਈ, ਧੁਨ ਪੈਦਾ ਹੋਈ ਹੈ, ਜਿਹੜੀ ਕਿ ਦੂਰ ਦੂਰ ਤੱਕ ਸਾਫ਼ ਤੌਰ ਤੇ ਸੁਣਾਈ ਦਿੰਦੀ ਹੈ।
ਤੇ ਬੰਦੂਕਾਂ ਚੱਲਣ ਦੀ ਵੱਡੀ ਤੜ ਤੜ ਹੁੰਦੀ ਹੈ। ਗੋਲੇ ਮਾਰਦੇ ਸਨ, ਜਿਸ ਨਾਲ ਕਈ ਉੱਡ ਗਏ ਨੇ। ਬਹਾਦਰ ਸ਼ਾਹ ਦਾ ਲਸ਼ਕਰ ਹਿੱਲ ਗਿਆ। ਉਹ ਦੂਜੇ ਪਾਸੇ ਦਾ ਬਹੁਤ ਵੱਡਾ ਲਸ਼ਕਰ ਵੇਖ ਕੇ ਦਿਲ ਵਿੱਚ ਡਰ ਗਿਆ। ਤੇ ਹੁਣ ਧਰਮ ਸਿੰਘ ਉਸ ਦੇ ਪਿੱਛੇ ਬੈਠਾ ਸੀ, ਜਿਸ ਦੇ ਨਾਲ ਉਸ ਗੁਰੂ ਜੀ ਦੀ ਗੱਲ ਕੀਤੀ। ਤੇ ਸਤਿਗੁਰੂ ਜੀ ਗੁਰੂ ਗੋਬਿੰਦ ਸਿੰਘ ਮਹਾਰਾਜ ਦੇ ਸਨਮੁਖ ਕਹਿੰਦੇ ਹੁਣ ਉਸ ਵਕਤ ਬਹਾਦਰ ਸ਼ਾਹ ਦਾ ਲਸ਼ਕਰ ਜਿਹੜਾ ਸੀ ਇਦਾਂ ਮਨ ਦੇ ਵਿੱਚ ਡਰ ਮੰਨ ਗਿਆ। ਤੇ ਬਹਾਦਰ ਸ਼ਾਹ ਉਹ ਦੂਜੇ ਪਾਸੇ ਦਾ ਬਹੁਤ ਵੱਡਾ ਲਸ਼ਕਰ ਵੇਖ ਕੇ ਦਿਲੋਂ ਦਾ ਕੰਬ ਗਿਆ। ਧਰਮ ਸਿੰਘ ਉਸ ਦੇ ਪਿੱਛੇ ਬੈਠਾ, ਉਸਨੇ ਆਖਿਆ, ਗੁਰੂ ਜੀ ਦੀ ਗੱਲ ਸਾਰੀ ਦੱਸੀ, ਕਹਿੰਦੇ ਡਰੋ ਨਾ, ਸਤਿਗੁਰ ਦੇ ਪ੍ਰਤੀ ਮਨ ਵਿੱਚ ਵਿਸ਼ਵਾਸ, ਯਕੀਨ, ਭਰੋਸਾ ਰੱਖਿਓ। ਜਿਹਨੇ ਸਤਿਗੁਰ ਤੇ ਭਰੋਸਾ ਰੱਖਿਆ, ਯਕੀਨ ਰੱਖਿਆ, ਉਹ ਮਨੁੱਖ ਦੀ ਕਦਾਚਿਤ ਕਿਸੇ ਪ੍ਰਕਾਰ ਸਤਿਗੁਰ ਜੀ ਪਿੱਠ ਨਹੀਂ ਲੱਗਣ ਦਿੰਦੇ। ਸਤਿਗੁਰ ਜੀ ਦੁਨੀਆ ਦੇ ਵਿੱਚ ਉਸ ਮਨੁੱਖ ਨੂੰ ਦੁੱਖਾਂ ਦੇ ਵਿੱਚ ਪੈਣ ਨਹੀਂ ਦਿੰਦੇ। ਹਾਂ, ਜੇਕਰ ਕਿਸੇ ਪ੍ਰਕਾਰ ਕੋਈ ਦੁੱਖ ਮਾਨੋ ਜ਼ਿੰਦਗੀ ਦੇ ਵਿੱਚ ਕਰਮਾਂ ਸੇਤੀ ਕੋਈ ਦੁੱਖ ਹੈ, ਉਹ ਤੇ ਲੱਗਣਾ, ਉਹ ਤੇ ਪ੍ਰਾਪਤ ਹੋ ਕੇ ਹੀ ਰਹਿਣਾ। ਸਤਿਗੁਰ ਦੀ ਗੁਰਬਾਣੀ ਵੀ ਕਹਿੰਦੀ, ਲੇਖ ਨਾ ਮਿਟਈ ਹੇ ਸਖੀ ਜੋ ਲਿਖਿਆ ਕਰਤਾਰ। ਜਿਹੜਾ ਕਰਤਾਰ ਉਸ ਅਕਾਲ ਪੁਰਖ ਵਾਹਿਗੁਰੂ ਪਰਮਾਤਮਾ ਨੇ ਮਸਤਕ ਦੇ ਵਿੱਚ ਲੇਖ ਲਿਖ ਦਿੱਤਾ, ਉਹ ਤੇ ਹੋ ਕੇ ਰਹਿਣਾ। ਭਾਵੇਂ ਦੁੱਖ ਹੈ, ਭਾਵੇਂ ਸੁੱਖ ਹੈ, ਭਾਵੇਂ ਦਿਨ ਹੈ, ਭਾਵੇਂ ਰਾਤ ਹੈ, ਭਾਵੇਂ ਛਾਂ ਹੈ, ਭਾਵੇਂ ਧੁੱਪ ਹੈ, ਉਹ ਤੇ ਹੋ ਕੇ ਰਹਿਣਾ। ਪਰ ਸਤਿਗੁਰੂ ਜੀ ਕਹਿੰਦੇ ਨੇ ਕਿ ਸਤਿਗੁਰੂ ਜੀ ਉਸ ਵਿੱਚ ਵਿਚਰਨ ਦੀ ਤਾਕਤ, ਵਿਚਰਨ ਦੀ ਸਮਰੱਥਾ ਪ੍ਰਦਾਨ ਕਰ ਦਿੰਦੇ ਨੇ, ਉਹਦੇ ਜਰੀਏ ਚੱਲਣ ਦਾ ਵਿਚਾਰ ਪ੍ਰਦਾਨ ਕਰ ਦਿੰਦੇ, ਉਦਾਂ ਦੀ ਵਿਧੀ ਬਣਾ ਦਿੰਦੇ ਨੇ। ਜਾਂ ਫਿਰ ਕੋਈ ਨਾ ਕੋਈ ਸਤਿਗੁਰ ਦਾ ਬਖਸ਼ਿਆ, ਗੁਰੂ ਦਾ ਪਿਆਰਾ ਸਤਿਗੁਰੂ ਜੀ ਇਦਾਂ ਵਿਧੀ ਬਣਾ ਕੇ ਭੇਜਦੇ ਨੇ ਕਿ ਮਦਦ ਬਣ ਜਾਂਦੀ ਹੈ, ਸਤਿਗੁਰ ਦੀ ਕਿਰਪਾ ਰਹਿਮਤ ਬਣ ਜਾਂਦੀ, ਤਾ ਤੇ ਰਹੋ ਵਿਚਾਰ। ਹੁਣ ਭਾਈ ਧਰਮ ਸਿੰਘ ਬਹਾਦਰ ਸ਼ਾਹ ਦੇ ਨਜ਼ਦੀਕ ਬੈਠਾ। ਬਹਾਦਰ ਸ਼ਾਹ ਸਤਿਗੁਰ ਦੀ ਕਿਰਪਾ ਨਾਲ ਇਦਾਂ ਪ੍ਰਤੀਤ ਹੋਇਆ, ਧਰਮ ਸਿੰਘ ਬਹਾਦਰ ਸ਼ਾਹ ਨੂੰ ਇਦਾਂ ਪ੍ਰਾਪਤ ਹੋਇਆ ਜਿਵੇਂ ਪ੍ਰਮਾਤਮਾ ਵੱਲੋਂ ਕੋਈ ਭੇਜਿਆ ਫਰਿਸ਼ਤਾ ਹੋਵੇ। ਉਹਨੇ ਯਕੀਨ ਵਿਸ਼ਵਾਸ ਦਿਵਾਇਆ, ਬਹਾਦਰ ਸ਼ਾਹ ਜੀ ਡਰਿਓ ਨਾ, ਘਬਰਾਇਓ ਨਾ, ਸਤਿਗੁਰ ਦੀ ਜੋ ਜੋ ਕਿਰਪਾ ਹੋਵੇਗੀ, ਜੋ ਸਤਿਗੁਰ ਦਾ ਹੁਕਮ ਹੋਵੇਗਾ, ਉਹਦੇ ਮੁਤਾਬਕ ਵਿਚਰੇਗਾ।
ਕਹਿਣ ਲੱਗਾ, ਮੈਂ ਸਤਿਗੁਰ ਦੇ ਬਚਨਾਂ ਤੇ ਵਿਸ਼ਵਾਸ ਕੀਤਾ, ਮੈਂ ਰਾਜ ਪ੍ਰਾਪਤੀ ਦੀ ਆਸਾ ਧਾਰ ਕੇ ਲੜਨ ਲੱਗਾ, ਨਹੀਂ ਤਾਂ ਮੈਂ ਕਿੱਥੇ ਹਾਂ ਤੇ ਕਿੱਥੇ ਮੇਰਾ ਭਰਾ ਏ। ਭਾਵ ਉਹਦੇ ਕੋਲ ਏਡੀ ਵੱਡੀ ਤਾਕਤ ਤੇ ਮੇਰੇ ਕੋਲੇ ਛੋਟੀ ਜਿਹੀ ਤਾਕਤ। ਜਿਸ ਦੇ ਪਾਸ ਸਾਰੀ ਸੈਨਾ, ਸਾਰੀ ਸਹੂਲਤ ਹੈ, ਸਾਰੀ ਵਿਚਾਰ ਹੈ, ਸਾਰੀ ਮਾਲਕੀ ਹੈ, ਤੇ ਮੇਰੀ ਐਡੀ ਵੱਡੀ ਔਕਾਤ ਕਿਵੇਂ ਹੋ ਸਕਦੀ ਕਿ ਮੈਂ ਆਪਣੇ ਭਰਾ ਦੇ ਨਾਲ ਬਰਾਬਰ ਦਾ ਟਾਕਰਾ ਕਰਾਂ? ਇਹ ਤੇ ਸਤਿਗੁਰ ਦੀ ਕਿਰਪਾ ਬਸ। ਹੁਣ ਕਹਿੰਦੇ ਹੁਣ ਤੱਕ ਅੱਗੇ ਹੋ ਕੇ ਲੜਦਾ ਅੜਦਾ ਰਿਹਾ, ਸਤਿਗੁਰੂ ਜੀ ਨੇ ਆ ਕੇ ਸਹਾਇਤਾ ਨਹੀਂ ਕੀਤੀ। ਐਸਾ ਨਾ ਹੋਵੇ ਕਿ ਦਲੇਰੀ ਦੇ ਕੇ ਤੇ ਜੰਗ ਕਰਵਾ ਕੇ ਮੈਨੂੰ ਵੀ ਮਰਮਾ ਦੇਣ, ਪਿਤਾ ਦੀ ਖੋਟ ਮੇਰੇ ਉੱਪਰ ਲਿਆਉਂਦੇ ਨੇ, ਇਸ ਕਰਕੇ ਰੱਖਿਆ ਵਾਸਤੇ ਨਹੀਂ ਆਏ। ਹੁਣ ਤੁਸੀਂ ਹੱਥ ਜੋੜ ਕੇ ਅਰਦਾਸ ਕਰੋ, ਐ ਸਤਿਗੁਰੂ ਜੀ ਪਹੁੰਚੋ ਜਰਾ ਬੋੜੋ, ਮੈਨੂੰ ਆਪਣਾ ਦਾਸ ਜਾਣ ਲਵੋ। ਧਰਮ ਸਿੰਘ ਨੇ ਕਹਿ ਕੇ ਧੀਰਜ ਦਿੱਤਾ, ਸੁਚੇਤ ਬਣੇ ਰਵੋ, ਆਪਣੇ ਮਨ ਨੂੰ ਦੀਨ ਨਾ ਕਰੋ। ਜਦ ਬਹੁਤ ਵੱਡਾ ਸੰਘਣਾ ਭੇੜ ਆ ਪਹੁੰਚੇਗਾ ਤੇ ਉਸ ਵੇਲੇ ਦੇਖੀ ਜਾਇਓ ਸਤਿਗੁਰ ਦੀ ਕਲਾ ਵਰਤਦੀ, ਸਤਿਗੁਰ ਦੀ ਬਖਸ਼ਿਸ਼ ਰਹਿਮਤ ਵਰਤਦੀ। ਇਹ ਫੌਜ ਦੇ ਪਤਾ ਹੀ ਨਹੀਂ ਲੱਗਣਾ, ਦਰਖਤ ਦੇ ਸੁੱਕੇ ਪੱਤਿਆਂ ਦੀ ਤਰ੍ਹਾਂ ਝੜ ਕੇ ਕਿਵੇਂ ਬਿਖਰ ਜਾਵਣਗੇ, ਖਿੱਲਰ ਜਾਵਣਗੇ। ਜਿਵੇਂ ਕਹਿੰਦੇ ਕੱਖਾਂ ਦਾ ਪਤਾ ਨਹੀਂ ਨਾ ਲੱਗਦਾ, ਗਲੀਆਂ ਦੇ ਕੱਖਾਂ ਦਾ ਪਤਾ ਨਹੀਂ ਲੱਗਦਾ ਕਿੱਧਰ ਨੂੰ ਵਿਖਰ ਗਏ, ਕੀ ਗੱਲਬਾਤ ਹੋਈ, ਕੀ ਵਿਚਾਰ ਬਣੀ। ਇਹ ਖੋਟੀ ਮੱਤ ਵਾਲੇ ਕਹਿੰਦੇ ਗਲੀਆਂ ਦੇ ਕੱਖਾਂ ਵਾਂਗੂ ਰੁਲ ਜਾਵਣਗੇ, ਸੁੱਕੇ ਦਰਖਤ ਦੇ ਪੱਤਿਆਂ ਵਾਂਗੂ ਝੜ ਜਾਵਣਗੇ। ਇਹਨਾਂ ਦੀ ਕਿਸੇ ਪ੍ਰਕਾਰ ਕੋਈ ਵਿਚਾਰ ਪ੍ਰਾਪਤ ਨਹੀਂ ਰਹਿਣੀ। ਹੁਣ ਉਸ ਵੇਲੇ ਭਾਈ ਧਰਮ ਸਿੰਘ ਇਦਾਂ ਕਰਕੇ ਬਹਾਦਰ ਸ਼ਾਹ ਨੂੰ ਸੁਚੇਤ ਕਰਦੇ ਆ, ਉਹਨੂੰ ਧੀਰਜ ਦੇ ਰਿਹਾ, ਮਨ ਨੂੰ ਦੀਨ ਨਾ ਕਰੋ। ਜਦ ਬਹੁਤ ਵੱਡਾ ਸੰਘਣਾ ਭੇੜ ਹੋਵੇਗਾ, ਸਤਿਗੁਰ ਦੀ ਕਲਾ ਆਪਣੇ ਆਪ ਵਰਤੇਗੀ। ਉਸ ਵੇਲੇ ਸਤਿਗੁਰ ਜੀ ਆਪ ਆਏ ਕੇ ਸਹਾਇਕ ਬਣਨਗੇ। ਉਹ ਆਪਣੇ ਸੇਵਕ ਦੇ ਨਾਲ ਨਾਲ ਸਤਿਗੁਰ ਜੀ ਅੱਠੇ ਪਹਿਰ ਰਹਿੰਦੇ ਨੇ। ਸਤਿਗੁਰ ਦੀ ਕਿਰਪਾ ਰਹਿਮਤ ਵਰਤਦੀ, ਉਹ ਕਿਸੇ ਪ੍ਰਕਾਰ ਆਪਣੇ ਸੇਵਕ ਨਾਲ ਸ਼ਰਨ ਆਇਆਂ ਦੇ ਨਾਲ ਕਪਟ ਨਹੀਂ ਕਰਦੇ। ਜਿਵੇਂ ਕਿਵੇਂ ਤੈਨੂੰ ਜੰਗ ਜਿਤਾਉਣਗੇ ਸਤਿਗੁਰੂ ਜੀ। ਬਹਾਦਰ ਸ਼ਾਹ ਨੇ ਕਿਹਾ, ਕਹਿੰਦੇ ਹੁਣ ਸਹਾਇਤਾ ਦਾ ਸਮਾਂ ਏ, ਸਤਿਗੁਰੂ ਜੀ ਹੁਣ ਤੱਕ ਨਹੀਂ ਆਏ, ਨਹੀਂ ਤਾਂ ਹੁਣ ਮੇਰਾ ਕਹਿੰਦੇ ਡੇਰਾ ਲੁੱਟਿਆ ਜਾਵੇਗਾ। ਵੇਖੋ ਹੁਣ ਰਣ ਖੇਤਰ ਵਿੱਚ ਵੱਡਾ ਜ਼ੋਰ ਪਿਆ, ਬੈਰੀ ਬੱਦਲਾਂ ਦੀ ਘਟਾ ਵਾਂਗ ਉਮੰਡ ਕੇ ਆ ਕੇ ਪੈ ਗਏ ਨੇ, ਹਮਲਾ ਕਰਕੇ ਆ ਗਏ ਨੇ। ਉਹ ਤਾਰਾ ਆਜ਼ਮ ਮੇਰਾ ਭਰਾ ਉਹਨਾਂ ਦੇ ਵਿੱਚ ਖੜੋਤਾ ਏ। ਉਮਰਾਵ ਨੂੰ ਗੁੱਸੇ ਵਿੱਚ ਡਾਂਟ ਰਿਹਾ, ਕਹਿ ਰਿਹਾ, ਉਹਨਾਂ ਨੂੰ ਪ੍ਰੇਰਿਤ ਕਰ ਰਿਹਾ, ਤੁਸੀਂ ਜੰਗ ਜਿੱਤ ਕੇ ਮੇਰਾ ਸਿਰ ਉੱਚਾ ਕਰੋ। ਇਦਾਂ ਕਰਕੇ ਉਹਨਾਂ ਨੂੰ ਪ੍ਰੇਰਿਤ ਕਰ ਰਿਹਾ ਮੇਰਾ ਭਰਾ ਤਾਰਾ ਆਜ਼ਮ। ਮੇਰੀ ਹੁਣ ਕਹਿੰਦੇ ਵੈਰੀ ਦੇ ਨਾਲ ਲੜਨ ਦੀ ਥੋੜੀ ਜਿਹੀ ਵਿਚਾਰ, ਫੌਜ ਉਸ ਦੇ ਸਾਹਮਣੇ ਕਿਵੇਂ ਅਟਕੇਗੀ? ਇਹਦਾ ਵੈਰੀ ਦੀ ਫੌਜ ਦੇ ਸਾਹਮਣੇ ਆਟੇ ਵਿੱਚ ਪਾਇਆ ਲੂਣ ਦੀ ਤਰ੍ਹਾਂ ਏ। ਕਹਿੰਦੇ ਇਦਾਂ ਦੀ ਵਿਚਾਰ ਹੈ। ਜੇ ਹੁਣ ਸੈਨਾ ਭੱਜ ਜਾਵੇਗੀ, ਫਿਰ ਉਹ ਇਹਨਾਂ ਨੂੰ ਕਹਿੰਦੇ ਕਿਸੇ ਤਰ੍ਹਾਂ ਵੀ ਇਕੱਠਿਆਂ ਕਰਨ ਦਾ ਉਪਾਅ ਨਹੀਂ ਰਹਿਣਾ, ਫਿਰ ਤੇ ਬਸ ਮੌਤ ਦੇ ਘਾਟ ਉਤਰਨਾ ਪੈਣਾ, ਮੌਤ ਪ੍ਰਾਪਤ ਕਰਨੀ ਪੈਣੀ। ਇਦਾਂ ਦੀਆਂ ਗੱਲਾਂ ਬਹਾਦਰ ਸ਼ਾਹ ਕਰ ਰਿਹਾ। ਪਰ ਭਾਈ ਧਰਮ ਸਿੰਘ ਫੇਰ ਵੀ ਬਹਾਦਰ ਸ਼ਾਹ ਨੂੰ ਮਨਾਉਂਦਾ, ਉਹਦਾ ਯਕੀਨ, ਉਹਦਾ ਵਿਸ਼ਵਾਸ, ਉਹਦਾ ਭਰੋਸਾ ਹਰ ਪੱਖੋਂ ਰੱਖਣ ਦੀ ਯਤਨ ਪਿਆ ਕਰਦਾ ਏ। ਉਸ ਵਕਤ ਦੋਵੇਂ ਹੱਥ ਜੋੜ ਕੇ ਤੁਸੀਂ ਅਰਦਾਸ ਕਰੋ, ਸਤਿਗੁਰੂ ਜੀ ਸਹਾਇਕ ਬਣਨ ਪਹੁੰਚਣ। ਸਤਿਗੁਰੂ ਜੀ ਪਹੁੰਚੇ ਨਹੀਂ। ਜ਼ੋਰ ਨਾਲ ਹੱਲਾ ਕਰਨ ਕਰਕੇ ਮੇਰਾ ਭਰਾ ਤਾਰਾ ਆਜ਼ਮ ਮੈਨੂੰ ਮਾਰਨ ਤੇ ਸਾਰੇ ਉਮਰਾਵ ਵੇਖ ਕੇ ਹਾਰ ਜਾਣਗੇ, ਇਦਾਂ ਦੀ ਵਿਚਾਰ ਪ੍ਰਾਪਤ ਕਰਨਗੇ। ਧਰਮ ਸਿੰਘ ਨੇ ਫੇਰ ਇੱਕ ਮਨ ਹੋ ਕੇ, ਇਕਾਗਰਚਿਤ ਹੋ ਕੇ ਬਹਾਦਰ ਸ਼ਾਹ ਦੇ ਕਹਿਣ ਤੇ ਅਰਦਾਸ ਬੇਨਤੀ ਕੀਤੀ ਹੈ, ਐ ਸਤਿਗੁਰੂ ਜੀ, ਹੁਣ ਕਿਰਪਾ ਕਰਿਓ, ਰੱਖਿਆ ਕਰਨ ਦਾ ਹੁਣ ਮਹਾਨ ਸਮਾਂ ਏ। ਆਪਣੇ ਸੇਵਕ ਦੀ ਆਪ ਪਤ ਅਬਰੂ ਇੱਜ਼ਤ ਰੱਖੋ, ਕਿਉਂਕਿ ਸਤਿਗੁਰ ਦੀ ਗੁਰਬਾਣੀ ਕਹਿੰਦੀ, ਆਪਣੇ ਸੇਵਕ ਕੀ ਆਪੇ ਰਾਖੈ, ਆਪੇ ਨਾਮ ਜਪਾਵੈ। ਸਤਿਗੁਰ ਜੀ ਆਪਣੇ ਸੇਵਕ ਦੀ ਆਪ ਹੀ ਪਤ ਅਬਰੂ ਇੱਜ਼ਤ ਰੱਖਦੇ ਨੇ, ਇੱਜ਼ਤ ਰੱਖਦੇ ਨੇ ਤੇ ਆਪਣੇ ਆਪ ਹੀ ਸਤਿਗੁਰ ਜੀ ਨਾਮ ਜਪਾਉਂਦੇ ਨੇ। ਕਿਸੇ ਦੇ ਵਿੱਚ ਕੀ ਤਾਕਤ ਹੈ, ਕੋਈ ਕੋਈ ਮਨੁੱਖ ਕਿੱਦਾਂ ਦੀ ਵਿਚਾਰ ਕਰ ਲਵੇ, ਭਾਵ ਨਹੀਂ। ਹੁਣ ਸਤਿਗੁਰ ਦੀ ਮਰਜ਼ੀ ਤੋਂ ਬਿਨਾਂ ਤੇ ਇੱਕ ਪੱਤਾ ਤੱਕ ਨਹੀਂ ਝੁੱਲ ਸਕਦਾ। ਕਿਸੇ ਵਿੱਚ ਕੀ ਤਾਕਤ ਹੈ, ਕੋਈ ਮਨੁੱਖ ਇਦਾਂ ਕਰੇ, ਕੋਈ ਮਨੁੱਖ ਕਿੱਦਾਂ ਕਰੇ, ਭਾਵ ਨਹੀਂ। ਮਨੁੱਖ ਦੀ ਮਜਾਲ ਨਹੀਂ ਕਿ ਟਸ ਤੋਂ ਮਸ ਹੋ ਜੇ। ਮਨੁੱਖ ਦੇ ਕੀ 84 ਲੱਖ ਜੂਨ, ਕੀੜੀ ਤੋਂ ਲੈ ਕੇ ਹਾਥੀ ਤੱਕ ਸੂਖਮ ਸਥੂਲ ਜੀ ਜੰਤ ਜਿੰਨੇ ਵੀ ਹੈ, ਕਿਸੇ ਵਿੱਚ ਕੋਈ ਤਾਕਤ ਨਹੀਂ ਕਿ ਉਹ ਟਸ ਤੋਂ ਮਸ ਹੋ ਜਾਣ ਸਤਿਗੁਰ ਦੀ ਮਰਜ਼ੀ ਤੋਂ ਬਿਨਾਂ। ਤੇ ਜੇ ਸਤਿਗੁਰ ਜੀ ਚਾਹਣ ਰਾਜਿਆਂ ਤੋਂ ਕੰਗਾਲ ਬਣਾ ਸਕਦੇ, ਕੰਗਾਲ ਗਰੀਬ ਤੋਂ ਰਾਜੇ ਬਣਾ ਸਕਦੇ। ਸਤਿਗੁਰੂ ਜੀ ਦਿਨ ਤੋਂ ਰਾਤ ਬਣਾ ਸਕਦੇ, ਰਾਤ ਤੋਂ ਦਿਨ, ਧਰਤੀ ਤੋਂ ਉਸ ਵਕਤ ਸਤਿਗੁਰੂ ਜੀ ਜਲ ਕਰ ਸਕਦੇ, ਜਲ ਤੋਂ ਥਲ ਕਰ ਸਕਦੇ ਨੇ। ਇਦਾਂ ਦੀ ਤਾਕਤ ਦੇ ਮਾਲਕ ਹੈ ਗੁਰੂ ਸਤਿਗੁਰੂ ਜੀ। ਉਸ ਵਕਤ ਬਹਾਦਰ ਸ਼ਾਹ ਨੂੰ ਯਕੀਨ ਵਿਸ਼ਵਾਸ ਦਿਲਵਾ ਕੇ ਸਤਿਗੁਰ ਦੀ ਕਿਰਪਾ ਨਾਲ ਭਾਈ ਧਰਮ ਸਿੰਘ ਨੇ ਮਨ ਇਕਾਗਰਚਿਤ ਹੋ ਕੇ ਅਰਦਾਸ ਬੇਨਤੀ ਕੀਤੀ। ਉਸ ਵਕਤ ਬੇਨਤੀ ਕਰਨ ਲੱਗਾ ਦੋਵੇਂ ਹੱਥ ਜੋੜ ਕੇ, ਸਤਿਗੁਰੂ ਜੀ ਨੂੰ ਰੱਖਿਆ ਕਰਨ ਦਾ ਮਹਾਨ ਸਮਾਂ ਆਪਣੇ ਸੇਵਕ ਦੀ ਆਪੀ ਪੱਤ ਬਰੋ ਇੱਜ਼ਤ ਰੱਖ ਲਵੋ, ਸੇਵਕ ਜਾਣ ਕੇ ਸਹਾਇਕ ਬਣੋ, ਇੱਥੇ ਆ ਕੇ ਆਪਣਾ ਕਹਿੰਦੇ ਬਿਰਦ ਸੰਭਾਲੋ। ਇਸ ਪ੍ਰਕਾਰ ਕਹਿ ਕੇ ਬਹਾਦਰ ਸ਼ਾਹ ਤੇ ਧਰਮ ਸਿੰਘ ਦੋਵਾਂ ਨੇ ਸਤਿਗੁਰੂ ਨੂੰ ਹਾਜ਼ਰ ਨਾਜ਼ਰ ਸਮਝ ਕੇ ਮਨ ਹੀ ਮਨ ਨਮਸਕਾਰ ਕੀਤੀ ਹੈ। ਹੁਣ ਬਹਾਦਰ ਸ਼ਾਹ ਦੇ ਹਿਰਦੇ ਵਿੱਚ ਵੱਡੀ ਚਿੰਤਾ ਉਤਪੰਨ ਹੋ ਗਈ। ਇਧਰ ਉਧਰ ਸਭ ਪਾਸੇ ਆਪਣੀ ਦ੍ਰਿਸ਼ਟੀ ਚਲਾਈ, ਹਮਲਾ ਕਰਕੇ ਵੈਰੀ ਦਾ ਦਲ ਅੱਗੇ ਵਾਧਾ ਤੁਰਿਆ ਆ ਰਿਹਾ। ਹੌਲੀ ਹੌਲੀ ਦਲ ਪਿਛਾਂਹ ਹਟ ਕੇ ਭੱਜਣ ਲੱਗਾ। ਉਸ ਵਕਤ ਤਿਵੇਂ ਤਿਵੇਂ ਬਹੁਤ ਸ਼ੰਕੇ ਉਤਪੰਨ ਹੋ ਗਏ ਬਹਾਦਰ ਸ਼ਾਹ ਦੇ ਮਨ ਦੇ ਵਿੱਚ। ਨੇਚਾ ਕਰ ਲਿਆ ਕਿ ਅੱਜ ਨਹੀਂ ਬਚਾਂਗਾ, ਬਸ ਅੱਜ ਤੇ ਮੌਤ ਮਿਲੀ ਪ੍ਰਾਪਤ ਹੋਈ ਜਾਣੀ ਹੈ, ਹਾਰ ਤੇ ਹੋਣੀ ਹੋਣੀ ਹੈ, ਨਾਲ ਮੌਤ ਵੀ ਹੋ ਜਾਣੀ। ਇਸ ਮਚੇ ਹੋਏ ਸੰਘਰਸ਼ ਦੇ ਵਿੱਚ ਹੀ ਖਤਮ ਹੋ ਜਾਵਾਂਗਾ, ਮੇਰਾ ਤੇ ਨਾਮੋ ਨਿਸ਼ਾਨ ਮਿਟ ਜਾਣਾ, ਬਸ ਮੈਨੂੰ ਕਿਹਨੇ ਯਾਦ ਕਰਨਾ, ਮਰੇ ਤੋਂ ਬਾਅਦ ਕਿਸੇ ਨੇ ਵੀ ਨਹੀਂ। ਮੈਨੂੰ ਇੱਕ ਸਤਿਗੁਰੂ ਜੀ ਦੀ ਆਸ ਹੈ, ਉਹ ਪਹੁੰਚ ਕੇ ਮੇਰੀ ਲਾਜ ਨਿਭਾਉਣਗੇ। ਵਾਰ-ਵਾਰ ਹਿਰਦੇ ਵਿੱਚ ਯਾਦ ਪਿਆ ਕਰਦਾ, ਸ਼ੰਕੇ ਕਰਦਾ, ਡਰ ਦੇ ਵਿੱਚ ਬੜੀਆਂ ਗੱਲਾਂ ਪਿਆ ਕਰਦਾ। ਹੁਣ ਗੁਰੂ ਪਿਆਰਿਓ, ਸੁਭਾਵਿਕ ਗੱਲ ਹੈ, ਜੇ ਇਸ ਮਨੁੱਖ ਨੂੰ ਜਦੋਂ ਬਹੁਤਾ ਡਰ ਹੋਵੇ ਨਾ, ਉਹ ਮਨੁੱਖ ਦੇ ਮਨ ਦੇ ਵਿੱਚ ਜਿੰਨਾ ਮਰਜ਼ੀ ਵਿਸ਼ਵਾਸ ਦਵਾ ਲਓ, ਜਿੰਨੀਆਂ ਮਰਜ਼ੀ ਗੱਲਾਂ ਕਹਿ ਲਓ, ਉਹ ਕਿਸੇ ਤੇ ਵਿਸ਼ਵਾਸ ਨਹੀਂ ਕਰੇਗਾ, ਕਿਸੇ ਤੇ ਗੱਲਾਂ ਨਹੀਂ ਕਰੇਗਾ, ਯਕੀਨ ਨਹੀਂ ਕਰੇਗਾ ਛੇਤੀ ਦੇਣੇ। ਪਰ ਕਈ ਦਫਾ ਇਦਾਂ ਹੁੰਦਾ, ਟੁੱਟਿਆ ਦਿਲ ਹੋਵੇ ਨਾ, ਜਦੋਂ ਟੁੱਟਿਆ ਦਿਲ, ਉਦੋਂ ਕਹਿ ਲਈਏ ਕੋਈ ਮਨੁੱਖ ਬਹੁਤੀ ਵੱਡੀ ਬਿਪਤਾ ਦੇ ਵਿੱਚ ਪਿਆ ਹੋਵੇ, ਉਦੋਂ ਕਹਿ ਦਈਏ ਭਾਈ ਮਿੱਟੀ ਨੂੰ ਰੱਬ ਮੰਨ ਲੈ, ਮਿੱਟੀ ਨੂੰ ਵੀ, ਮਿੱਟੀ ਦੀ ਢੇਰੀ ਨੂੰ ਵੀ ਰੱਬ ਮੰਨ ਕੇ ਬਹਿ ਜਾਂਦਾ।
ਕਿਉਂਕਿ ਦੁੱਖ ਦੇ ਵਿੱਚ, ਟੁੱਟੇ ਦਿਲ ਦੇ ਅੰਦਰ, ਵੱਡੀ ਪੀੜਾ ਦੇ ਅੰਦਰ, ਮਨੁੱਖ ਦੇ ਅੰਦਰ ਇਦਾਂ ਦੀ ਵਿਚਾਰ ਹੁੰਦੀ ਹੈ। ਕਈ ਦਫਾ ਕਈ ਮਨੁੱਖਾਂ ਦੇ ਮਨ ਦੇ ਵਿੱਚ ਯਕੀਨ ਨਹੀਂ ਬੱਝਦਾ, ਵਿਸ਼ਵਾਸ ਨਹੀਂ ਬੱਝਦਾ। ਉਹ ਆਪਣੇ ਆਪ ਦੇ ਵਿੱਚ ਇਹ ਵਿਚਾਰ ਰੱਖਦੇ, ਨਹੀਂ ਇਹ ਕੰਮ ਕਿਵੇਂ ਹੋਵੇਗਾ, ਭਾਵ ਨਹੀਂ। ਪਰ ਜਿਨ੍ਹਾਂ ਨੂੰ ਵਿਸ਼ਵਾਸ ਹੈ, ਯਕੀਨ ਹੈ, ਜਿਨ੍ਹਾਂ ਨੂੰ ਪਤਾ ਕਰਨ ਕਾਰਨ ਪ੍ਰਭ ਏਕ ਹੈ ਦੂਸਰ ਨਾਹਿਨ ਕੋਏ, ਨਾਨਕ ਤਿਸ ਬਲਿਹਾਰਣੈ ਜਲ ਥਲ ਮਹੀਅਲ ਸੋਏ। ਜਿਨ੍ਹਾਂ ਨੂੰ ਪਤਾ ਉਹ ਅਕਾਲ ਪੁਰਖ ਵਾਹਿਗੁਰੂ ਪ੍ਰਮਾਤਮਾ ਕਰਨ ਕਾਰਨ ਨੂੰ ਸਮਰੱਥਕ ਨੇ, ਉਹ ਤੋਂ ਬਿਨਾਂ ਕਿਸੇ ਪ੍ਰਕਾਰ ਕੁਝ ਹੋ ਨਹੀਂ ਸਕਦਾ, ਪੱਤਾ ਤੱਕ ਨਹੀਂ ਝੁੱਲ ਸਕਦਾ। ਸਤਿਗੁਰ ਦੀ ਕਿਰਪਾ ਰਹਿਮਤ ਵਰਤਦੀ, ਉਹ ਤੋਂ ਬਿਨਾਂ ਮਨੁੱਖ ਇੱਕ ਅੱਖ ਝਮਕਣ ਜਿੰਨਾ ਸਮਾਂ ਪ੍ਰਾਪਤ ਨਹੀਂ ਕਰ ਸਕਦਾ, ਅੱਖ ਵੀ ਨਹੀਂ ਚਮਕ ਸਕਦਾ। ਜਿਵੇਂ ਗੁਰੂ ਨਾਨਕ ਦੇਵ ਮਹਾਰਾਜ ਪਹਿਲੇ ਪਾਤਸ਼ਾਹ ਬਾਲਾ ਤੇ ਮਰਦਾਨਾ ਸਮੇਤ ਤੁਰੇ ਜਾ ਰਹੇ ਰਸਤੇ ਵਿੱਚ, ਸਤਿਗੁਰੂ ਜੀ ਗੁਰੂ ਨਾਨਕ ਦੇਵ ਮਹਾਰਾਜ ਨੇ ਅਚਨਚੇਤ ਹੁਕਮ ਕੀਤਾ, ਵਿਚਾਰ ਕੀਤੀ, ਉਹ ਮਰਦਾਨਿਆਂ ਬਈ ਮਨੁੱਖ ਵਿੱਚ ਕਿੰਨੀ ਕੁ ਤਾਕਤ ਹੈ ਕਿ ਮਨੁੱਖ ਕੀ ਵਿਚਾਰ ਕਰ ਲਵੇ, ਟਸ ਤੋਂ ਮਸ ਹੋ ਜਾਵੇ। ਮਨੁੱਖ ਦੇ ਵਿੱਚ ਕਿੰਨੀ ਕੁ ਵਿਚਾਰ ਹੈ। ਮਨੁੱਖ ਦੀ ਜਦ ਮੌਤ ਹੋ ਜਾਂਦੀ ਉਦੋਂ ਫਿਰ ਮਨੁੱਖ ਕਿਉਂ ਨਹੀਂ ਕੁਝ ਕਰਦਾ? ਉਸ ਵਕਤ ਮਨੁੱਖ ਦੀ ਇਦਾਂ ਕਿਵੇਂ ਮਜਾਲ ਹੈ? ਮਰਦਾਨਾ ਕਹਿੰਦਾ, ਸਤਿਗੁਰੂ ਜੀ ਤੇ ਤੁਹਾਡੀ ਮੌਜ ਹੈ, ਜੇ ਤੁਸੀਂ ਕਿਰਪਾ ਕਰਦੇ ਹੋ ਸਤਿਗੁਰੂ ਜੀ ਬਖਸ਼ਿਸ਼ ਰਹਿਮਤ ਹੋ ਸਕਦੀ ਹੈ। ਆਪ ਜੀ ਕਿਰਪਾ ਕਰਦੇ ਹੋ, ਕਹਿੰਦੇ ਮਰੇ ਮਨੁੱਖ ਨੂੰ ਵੀ ਜਿਉਂਦਾ ਕਰ ਸਕਦੇ ਹੋ। ਪ੍ਰਭ ਭਾਵੈ ਮਾਨੁਖ ਗਤ ਪਾਵੈ, ਪ੍ਰਭ ਭਾਵੈ ਤਾਂ ਪਾਥਰ ਤਰਾਵੈ, ਪ੍ਰਭ ਭਾਵੈ ਬਿਨ ਸਾਸ ਤੇ ਰਾਖੈ, ਪ੍ਰਭ ਭਾਵੈ ਤਾਂ ਹਰ ਗੁਣ ਭਾਖੈ। ਪ੍ਰਭ ਭਾਵੈ, ਜੇ ਸਤਿਗੁਰੂ ਜੀ ਭਾਉਣ, ਚੰਗੀ ਗੱਲ ਵਿਚਾਰ ਮੰਨਣ, ਸਤਿਗੁਰੂ ਜੀ ਸਮਝਣ, ਤੇ ਕਹਿੰਦੇ ਬਿਨਾਂ ਸਵਾਸਾਂ ਤੋਂ ਮਨੁੱਖ ਨੂੰ ਰੱਖ ਸਕਦੇ ਨੇ। ਜੇ ਸਤਿਗੁਰੂ ਜੀ ਚਾਹੁਣ ਤੇ ਮਨੁੱਖ ਨੂੰ ਗਤ ਮਰਿਆਦਾ ਵਿੱਚ ਚਲਾ ਸਕਦੇ ਨੇ। ਜੇ ਸਤਿਗੁਰੂ ਜੀ ਚਾਹੁਣ, ਭਾਵ ਕੋਈ ਕੀ ਨਹੀਂ ਹੋ ਸਕਦਾ, ਸਭ ਕੁਝ ਹੋ ਸਕਦਾ। ਤਾ ਤੇ ਰੋ ਵਿਚਾਰ ਉਸ ਵੇਲੇ ਇਦਾਂ ਕਰਕੇ ਬਹਾਦਰ ਸ਼ਾਹ ਮਨ ਵਿੱਚ ਬੜੀਆਂ ਗਿਣਤੀਆਂ ਗਿਣਦਾ, ਤੇ ਉਧਰੋਂ ਫੌਜ ਹੈ ਜਿਹੜੀ ਉਹ ਮੰਡ ਕੇ ਟੁੱਟ ਕੇ ਆ ਰਹੀ ਹੈ। ਤੇ ਧਰਮ ਸਿੰਘ ਨੇ ਅਰਦਾਸ ਕੀਤੀ ਗੁਰੂ ਚਰਨਾਂ ਦੇ ਵਿੱਚ, ਸਤਿਗੁਰੂ ਜੀ ਨੂੰ ਕਿਰਪਾ ਕਰ ਦਿਓ। ਬਹਾਦਰ ਸ਼ਾਹ ਦਾ ਧੀਰਜ ਜਾਂਦਾ ਰਿਹਾ। ਉਸ ਵਕਤ ਹੁਣ ਸੈਨਾ ਹਾਰ ਖਾ ਕੇ ਭੱਜ ਚੱਲੀ ਹੈ, ਵੈਰੀ ਨੂੰ ਵੇਖ ਕੇ ਦਿਲ ਵਿੱਚ ਧੀਰਜ ਨਹੀਂ ਪ੍ਰਾਪਤ ਹੋ ਰਿਹਾ। ਇੰਨੇ ਵਿੱਚ ਕੀ ਹੋਇਆ? ਅਚਨਚੇਤ ਅਕਾਲ ਪੁਰਖ ਵਾਹਿਗੁਰੂ ਪਰਮਾਤਮਾ ਦਾ ਹੁਕਮ ਵਰਤਿਆ, ਸਤਿਗੁਰ ਦੀ ਕਲਾ ਵਰਤੀ ਹੈ। ਗੁਰੂ ਜੀ ਦਿਖਾਈ ਦਿੱਤੇ ਨੇ, ਦਰਸ਼ਨਾਂ ਦੀ ਝਲਕ ਵੱਜੀ ਹੈ। ਉਹਨਾਂ ਦੇ ਨਾਲ ਵੱਡੀ ਸ਼ਹੀਦੀ ਦਲ ਫੌਜ ਹੈ। ਹੁਣ ਸਤਿਗੁਰੂ ਗੁਰੂ ਗੋਬਿੰਦ ਸਿੰਘ ਮਹਾਰਾਜ ਦੇ ਨਾਲ ਲੱਖਾਂ ਦੀ ਗਿਣਤੀ ਵਿੱਚ ਸ਼ਹੀਦੀ ਦਲ ਫੌਜ ਮੌਜੂਦ ਰਹਿੰਦੀ ਹੈ ਸਤਿਗੁਰ ਦੇ ਸਨਮੁਖ। ਉਹ ਸ਼ਹੀਦੀ ਦਲ ਫੌਜ ਜਦੋਂ ਚਮਕੌਰ ਦੀ ਗੜ੍ਹੀ ਵਿੱਚ ਜੰਗ ਹੋਇਆ ਸੀ ਪਿਆਰਿਓ, ਇੱਕ ਪਾਸੇ 40 ਸਿੰਘ ਸੀ, ਇੱਕ ਪਾਸੇ 10 ਲੱਖ ਦੀ ਫੌਜ ਹੈ। ਹੁਣ 40 ਸਿੰਘਾਂ ਦਾ 10 ਲੱਖ ਦੀ ਫੌਜ ਦੇ ਨਾਲ ਸਤਿਗੁਰ ਨੇ ਵੀ ਟਾਕਰਾ ਕਰਕੇ ਦਿਖਾ ਦਿੱਤਾ। ਦੂਜੇ ਪਾਸੇ ਕਵੀ ਸੰਤੋਖ ਸਿੰਘ ਜੀ ਲਿਖਦੇ, ਸ਼ਹੀਦੀ ਫੌਜਾਂ ਆ ਕੇ ਪਾਪੀਆਂ ਨੂੰ ਮੂੰਹ ਦੀ ਮਾਰ ਮਾਰਦੇ ਸਨ, ਪਤਾ ਹੀ ਨਹੀਂ ਸੀ ਲੱਗਦਾ ਕੀ ਵਰਤਦਾ ਉੱਥੇ ਕੀ ਨਹੀਂ। ਉਹਨਾਂ ਨੂੰ ਹੱਥਾਂ ਪੈਰਾਂ ਦੀ ਪੈ ਗਈ, ਤੜਥੱਲ ਮੱਚ ਗਈ, ਕਿਸੇ ਪ੍ਰਕਾਰ ਸੋਝੀ ਨਹੀਂ ਰਹੀ, ਕਰੀਏ ਕੀ, ਪਤਾ ਹੀ ਨਹੀਂ ਸੀ ਲੱਗਦਾ ਕਿੱਧਰੋਂ ਤੀਰਾਂ ਦੀ ਵਰਖਾ ਹੁੰਦੀ, ਕਿੱਧਰੋਂ ਰਾਈਫਲ ਦੇ ਨਾਲ ਗੋਲੀਆਂ ਚੱਲਦੀਆਂ, ਕਿੱਧਰੋਂ ਕੀ ਵਿਚਾਰਾਂ ਹੁੰਦੀਆਂ, ਕਿੱਧਰੋਂ ਜੈਕਾਰੇ ਗੂੰਜੇ ਜਾ ਰਹੇ ਨੇ, ਪਤਾ ਹੀ ਨਹੀਂ ਸੀ ਲੱਗਦਾ। ਉੱਥੇ ਸ਼ਹੀਦੀ ਦਲ ਫੌਜਾਂ ਨੇ ਵੱਡੀ ਸੇਵਾ ਨਿਭਾਈ, ਸਤਿਗੁਰ ਦੀ ਕਿਰਪਾ ਰਹਿਮਤ ਵਰਤੀ। ਹੁਣ ਲੱਖਾਂ ਦੀ ਗਿਣਤੀ ਵਿੱਚ ਸਤਿਗੁਰ ਦੇ ਸਨਮੁਖ ਸ਼ਹੀਦੀ ਦਲ ਫੌਜਾਂ ਰੋਜ਼ਾਨਾ ਕੰਟੀਨਿਊ ਨਿਤਨੇਮ ਅਨੁਸਾਰ ਪਹਿਰੇ ਤੇ ਰਹਿੰਦੀਆਂ ਨੇ। ਇੱਦਾਂ ਸਤਿਗੁਰ ਜੀ ਨੇ ਦਰਸ਼ਨਾਂ ਦੀ ਝਲਕ ਦਿਖਾਈ ਬਹਾਦਰ ਸ਼ਾਹ ਨੂੰ, ਧਰਮ ਸਿੰਘ ਨੂੰ, ਤੇ ਨਾਲ ਵੱਡੀ ਸ਼ਹੀਦੀ ਦਲ ਫੌਜ ਸਤਿਗੁਰ ਦੇ ਆ ਰਹੀ ਹੈ। ਬਹੁਤ ਝੰਡੇ ਅਤੇ ਫਰਰੇ ਝੂਲ ਰਹੇ ਨੇ। ਇੱਕੇ ਵਾਰ ਜਿਵੇਂ ਬਾਜ ਟੁੱਟ ਕੇ ਪੈ ਗਿਆ ਹੋਵੇ ਨਾ ਉਹਨਾਂ ਪਾਪੀਆਂ ਤੇ, ਇਦਾਂ ਪੈ ਗਏ। ਧਰਮ ਸਿੰਘ ਵੇਖ ਕੇ ਬੋਲਿਆ, ਐ ਬਹਾਦਰ ਸ਼ਾਹ ਜੀ ਵੇਖੋ, ਹੁਣ ਵਰਤਦਾ ਕੀ ਬਣਦਾ ਕੀ, ਜਰਾ ਦੇਖਿਓ। ਹੁਣ ਦਿਲ ਦਾ ਹੌਲਾ ਕਰਨਾ ਛੱਡ ਦਿਓ। ਮਨ ਵਿੱਚ ਜਿਹੜੇ ਤੁਹਾਡੇ ਅਨੇਕ ਪ੍ਰਕਾਰ ਦੀ ਵਿਚਾਰ ਚੱਲ ਰਹੀ ਤੇ ਨਾ ਸਤਿਗੁਰ ਦੇ ਪ੍ਰਤੀ, ਉਹ ਵਿਚਾਰਾਂ ਨੂੰ ਨਿਵਰਤ ਕਰ ਦਿਓ, ਖਤਮ ਕਰ ਦਿਓ। ਹੁਣ ਸਤਿਗੁਰ ਦਾ ਕਾਰਜ ਹੈ, ਆਪੇ ਹੀ ਸਤਿਗੁਰ ਜੀ ਉਹ ਕਾਰਜ ਨੂੰ ਸਿਰੇ ਚਾੜਨਗੇ। ਸਤਿਗੁਰ ਦੇ ਦਰਸ਼ਨ ਕਰੋ ਤੇ ਹੱਥ ਜੋੜ ਕੇ ਬੰਦਨਾ ਕਰੋ। ਉਹਨਾਂ ਦੇ ਨਾਲ ਸ਼ਹੀਦੀ ਵੱਡੀ ਫੌਜ ਵੱਡੀ ਗਿਣਤੀ ਵਿੱਚ ਸਤਿਗੁਰ ਦੇ ਨਾਲ ਦਲ ਚੱਲ ਕੇ ਆਇਆ। ਉਹਨਾਂ ਹੱਥ ਵਿੱਚ ਧਨੁੱਖ ਬਾਣ ਪਕੜੇ ਨੇ, ਸੰਘਰਸ਼ ਵਿੱਚ ਸ਼ਕਤੀ ਭਰਨਗੇ। ਮਾਨੋ ਬਹਾਦਰ ਸ਼ਾਹ ਦੇ ਕੰਨਾਂ ਵਿੱਚ ਕਿਸੇ ਨੇ ਅੰਮ੍ਰਿਤ ਦੀ ਦਾਤ ਘੋਲ ਦਿੱਤੀ ਹੋਵੇ, ਇਦਾਂ ਪ੍ਰਤੀਤ ਹੋਇਆ। ਤੇ ਪ੍ਰਾਣਾਂ ਦੇ ਨਾਸ਼ ਹੋਣ ਤੋਂ ਤੁਰੰਤ ਉਹਨੂੰ ਬਚਾ ਲਿਆ ਹੋਵੇ, ਇਦਾਂ ਪ੍ਰਤੀਤ ਹੋਇਆ। ਬਹਾਦਰ ਸ਼ਾਹ ਨੇ ਹਠੀਲੇ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦੇ ਛੈਲ ਛਬੀਲੇ ਦਰਸ਼ਨ ਕੀਤੇ। ਉਹ ਦਰਸ਼ਨ ਕੀਤੇ ਸਤਿਗੁਰ ਜੀ ਪੂਰਨ ਤੌਰ ਤੇ ਸ਼ਸਤਰਾਂ ਬਸਤਰਾਂ ਦੇ ਨਾਲ ਸਜੇ ਹੋਏ ਨੇ। ਗੁਰੂ ਸਤਿਗੁਰ ਦੇ ਸੁੰਦਰ ਦਸਤਾਰ ਸਜੀ ਹੈ, ਕਲਗੀ ਤੋੜਾ ਸਜਿਆ ਸਤਿਗੁਰ ਦੇ, ਹੱਥ ਵਿੱਚ ਬਾਜ ਪਕੜਿਆ, ਸੁੰਦਰ ਲੰਮਾ ਚੋਲਾ ਚੂੜੀਦਾਰ ਪਜਾਮਾ ਪਹਿਨਿਆ, ਸੁੰਦਰ ਗਲ ਵਿੱਚ ਮਾਲਾ ਪਹਿਨੀ ਹੈ ਮੋਤੀ ਸੁੱਚੇ ਮੋਤੀਆਂ ਦੀ। ਉਪਰੰਤ ਸਤਿਗੁਰੂ ਗੁਰੂ ਗੋਬਿੰਦ ਸਿੰਘ ਮਹਾਰਾਜ ਦੇ ਵੱਡੇ ਵੱਡੇ ਡੋਲੇ ਹੈ, ਉੱਚਾ ਲੰਮਾ ਸੰਡੋਲ ਸਰੀਰ ਹੈ। ਇਹ ਕਹਿ ਲੋ ਵੈਰੀ ਨੂੰ ਸਤਿਗੁਰ ਦੇ ਦੇਖਣ ਤੇ ਹੀ, ਦਰਸ਼ਨ ਕਰਨ ਤੇ ਥਰ ਥਰ ਕੰਬਣੀ ਸ਼ੁਰੂ ਹੋ ਜਾਂਦੀ, ਕੰਬਣੀ ਛੱਡ ਪੈਂਦੀ ਹੈ। ਇਦਾਂ ਦਾ ਸਤਿਗੁਰੂ ਗੁਰੂ ਗੋਬਿੰਦ ਸਿੰਘ ਮਹਾਰਾਜ ਦਾ ਜਿਹੜਾ ਨੂਰ ਹੈ, ਵਿਚਾਰ ਹੈ ਦਰਸ਼ਨ ਕਰਨ ਦਾ। ਆਮ ਮਨੁੱਖ ਤੋਂ ਸਤਿਗੁਰੂ ਦੇ ਦਰਸ਼ਨ ਝੱਲੇ ਨਹੀਂ ਜਾਂਦੇ, ਉਹ ਸਤਿਗੁਰੂ ਜੀ ਦੇ ਦਰਸ਼ਨ ਕਿਵੇਂ ਪ੍ਰਾਪਤ ਕਰਨਗੇ, ਭਾਵ ਨਹੀਂ। ਇਸ ਕਰਕੇ ਆਓ ਆਪਾਂ ਵੀ ਸਤਿਗੁਰ ਦੇ ਚਰਨਾਂ ਵਿੱਚ ਇਹੋ ਅਰਦਾਸ ਬੇਨਤੀ ਕਰੀਏ, ਸਤਿਗੁਰੂ ਜੀ ਬਸ ਕਿਰਪਾ ਕਰੋ, ਚਰਨਾਂ ਨਾਲ ਜੋੜ ਲਵੋ ਸਾਨੂੰ, ਨਿਮਾਣਿਆਂ ਨਿਤਾਣਿਆਂ ਨੂੰ ਆਪਣੇ ਚਰਨਾਂ ਦੇ ਉੱਤੇ ਡਿੱਗੇ ਪਿਆ ਨੂੰ ਜੋੜ ਲਵੋ। ਸਤਿਗੁਰੂ ਜੀ ਐਸੀ ਕਿਰਪਾ ਰਹਿਮਤ ਵਰਤਾ ਦਿਓ। ਇਦਾਂ ਦੀ ਅਰਦਾਸ ਕਰੀਏ, ਸਾਡੇ ਤੇ ਵੀ ਸਤਿਗੁਰੂ ਜੀ ਕਿਰਪਾ ਕਰਨਗੇ। ਤਾਂ ਤੇ ਆਓ ਅੱਜ ਦੀ ਵਿਚਾਰ ਇੱਥੋਂ ਤੱਕ ਪ੍ਰਵਾਨ ਕਰਨੀ, ਅਗਲੀ ਵਿਚਾਰ ਆਪਾਂ ਕੱਲ ਨੂੰ ਸਰਵਣ ਕਰਾਂਗੇ ਪਿਆਰਿਓ। ਆਓ ਗੁਰੂ ਚਰਨਾਂ ਦੇ ਵਿੱਚ ਸਤਿਗੁਰ ਦੇ ਸਨਮੁਖ ਸਮਾਪਤੀ ਕਰਨ ਦਾ ਯਤਨ ਕਰੀਏ, ਸਤਿਗੁਰ ਜੀ ਕਿਰਪਾ ਕਰਦੇ ਨੇ।